ਜ਼ਿਲ੍ਹਾ hoshiarpur ਦੇ ਪਿੰਡ ਨੰਦਾਚੌਰ ਵਿੱਚ ਪੁਲਿਸ ਦੁਆਰਾ ਨਸ਼ਾ ਸਪਲਾਇਰ ਦੀ ਆਲੀਸ਼ਾਨ ਕੋਠੀ ਸਮੇਤ ਇੱਕ ਕਰੋੜ ਦੀ ਪ੍ਰਾਪਰਟੀ ਸੀਜ਼ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਡੀਐਸਪੀ ਨਰਿੰਦਰ ਸਿੰਘ ਨੇ ਕਿਹਾ ਕਿ ਸਰਪੰਚ ਰਮੇਸ਼ ਸਿੰਘ ਅਤੇ ਪੰਚਾਇਤ ਮੈਂਬਰਾਂ ਦੀ ਹਾਜ਼ਰੀ ਵਿੱਚ ਤਸਕਰ ਵਿਕਰਮ ਸਿੰਘ ਪੱਟੀ ਦੀ ਕੋਠੀ ਸਮੇਤ ਇੱਕ ਪਲਾਟ, ਇੱਕ ਟਰੱਕ, ਇੱਕ ਬੱਸ ਅਤੇ ਸਕੂਟਰੀ ਦੇ ਸਮੇਤ ਕਰੋੜਾਂ ਦੀ ਪ੍ਰਾਪਰਟੀ ਫਰੀਜ਼ ਕੀਤੀ ਹੈ ਅਤੇ ਘਰਾਂ ਦੇ ਬਾਹਰ ਨੋਟਿਸ ਚਿਪਕਾ ਦਿੱਤੇ ਗਏ ਹਨ। ਉਹਨਾਂ ਨੇ ਕਿਹਾ ਕਿ ਆਰੋਪੀ ਤੇ ਛੇ ਨਸ਼ੇ ਦੇ ਕੇਸ ਚੱਲ ਰਹੇ ਹਨ। ਆਰੋਪੀ ਆਪਣੀ ਕਿਸੇ ਵੀ ਪ੍ਰਾਪਰਟੀ ਦਾ ਕੋਈ ਸਬੂਤ ਪੇਸ਼ ਨਹੀਂ ਕਰ ਪਾਇਆ। ਡੀਐਸਪੀ ਨੇ ਕਿਹਾ ਕਿ ਹੁਣ ਨਸ਼ਾ ਸਪਲਾਇਰ ਆਪਣੀ ਪ੍ਰਾਪਰਟੀ ਕਿਸੇ ਨੂੰ ਨਹੀਂ ਵੇਚ ਸਕਦਾ ਤੇ ਨਾ ਕਿਸੇ ਦੇ ਨਾਮ ਕਰ ਸਕਦਾ ਹੈ। Update Punjab daily news ਲਈ ਪੱਤਰਕਾਰ ਦੀਪਕ ਮੰਟੂ ਦੀ ਖਾਸ ਰਿਪੋਰਟ।
ਆਪਾਂ ਤਾਂ ਬਾਹਰ ਹੀ ਹੋਵਾਂਗੇ ਗੇਟ ਤੇ।
ਆ ਜਾਓ ਜੀ, ਤੁਸੀਂ ਆ ਜਾਓ।
ਤੁਸੀਂ ਉਹ ਬੀਬੀ ਜੀ, ਉਹਦੇ ਮਾਤਾ ਵਿੱਕੀ ਦੇ, ਵਿਕਰਮ ਵਿਕਰਮ ਹਾਂਜੀ।
ਅੰਦਰ ਹੀ। ਅੰਦਰ ਹੀ ਉੱਥੇ।
ਇਹ ਉਹਦੇ ਮਾਤਾ ਹੋ ਨਾ ਤੁਸੀਂ ਵਿਕਰਮ ਦੇ?
ਹਾਂਜੀ।
ਵਿਕਰਮ, ਠੀਕ ਆ। ਤੇ ਅੱਜ ਨੋਟਿਸ ਤੁਹਾਨੂੰ ਰਿਸੀਵ ਹੋ ਗਿਆ?
ਹਾਂਜੀ।
ਹਾਂਜੀ ਹਾਂਜੀ ਇਹ ਨੋਟਿਸ ਤੁਹਾਡੇ ਇੱਥੇ ਬਾਹਰ ਚਿਪਕਾਉਣਾ ਵੀ ਹੈਗਾ ਇਹ।
ਹਾਂਜੀ।
ਇਹ ਨੋਟਿਸ ਜਿਹੜਾ ਤੁਹਾਡੇ ਘਰ ਦੇ ਬਾਹਰ ਚਿਪਕਾਉਣਾ ਵੀ ਹੈਗਾ। ਤੇ ਉਹ ਨੋਟਿਸ ਦਾ ਮਤਲਬ ਇਹ ਹੈਗਾ ਕਿ ਇਹ ਜਿਹੜੀ ਕੋਠੀ ਹੈਗੀ ਨਾ, ਇਹਨੂੰ ਹੁਣ ਤੁਸੀਂ ਮਤਲਬ ਇਹਨੂੰ ਕੰਪੀਟੈਂਟ ਅਥਾਰਟੀ ਦੇ ਆਰਡਰ ਦੇ ਨਾਲ ਇਹਨੂੰ ਮਤਲਬ ਸੀਜ਼ ਕਰਨ ਲੱਗੇ, ਸੀਜ਼ ਕਰਦੇ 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 ਕਰਨ ਲੱਗ ਕਰਤਾ ਹੋਇਆ। ਤੇ ਇਹ ਕੋਠੀ ਨਾ ਤਾਂ ਤੁਸੀਂ ਹੁਣ ਵੇਚ ਸਕਦੇ ਹੋ, ਨਾ ਕਿਸੇ ਨੂੰ ਟ੍ਰਾਂਸਫਰ ਕਰ ਸਕਦੇ ਹੋ, ਠੀਕ ਹੈ, ਨਾ ਇੱਥੇ ਕੋਈ ਲੋਨ ਲੈ ਸਕਦੇ ਹੋ, ਠੀਕ ਹੈ ਜੀ। ਇਹ ਜਿਹੜੀ ਮਤਲਬ ਇਹ ਕੋਠੀ ਨੂੰ ਕੰਸੀਡਰ ਕੀਤਾ ਗਿਆ, ਕੰਪੀਟੈਂਟ ਅਥਾਰਟੀ ਜਿਹੜੀ ਹੈਗੀ ਆ ਦਿੱਲੀ ਦੀ, ਉਹਦੇ ਵੱਲੋਂ ਕੰਸੀਡਰ ਕੀਤਾ ਗਿਆ ਕਿ ਇਹ ਜਿਹੜੀ ਤੁਹਾਡੀ ਪ੍ਰਾਪਰਟੀ ਹੈਗੀ ਆ ਤੇ ਤੁਸੀਂ ਮਤਲਬ ਤੁਹਾਡੇ ਤੁਸੀਂ ਸੋਰਸ ਆਫ ਇਨਕਮ ਨਹੀਂ ਦੱਸ ਸਕੇ ਆਪਣਾ, ਕੋਈ ਆਪਣੀ ਆਮਦਨ ਦਾ ਕੋਈ ਸਾਧਨ ਨਹੀਂ ਦੱਸ ਸਕੇ। ਤੁਹਾਡੇ ਮੁੰਡਾ ਜਿਹੜਾ ਹੈਗਾ ਵਿਕਰਮ ਭੱਟੀ, ਉਹਦੇ ਤੇ ਛੇ ਮੁਕੱਦਮੇ ਐਨਡੀ ਦੇ ਦਰਜ ਨੇ।
ਹਾਂਜੀ ਹਾਂਜੀ।
ਇਹ ਐਨਡੀ ਜਿਹੜੀ ਹੈਗੀ ਆ, ਨਜਾਇਜ਼ ਜਿਹੜਾ ਉਹ ਆਪਣਾ ਹੀਰੋਇਨ ਵੇਚ ਕੇ, ਨਸ਼ਾ ਵੇਚ ਕੇ, ਡਰੱਗ ਵੇਚ ਕੇ ਇਹ ਪ੍ਰਾਪਰਟੀ ਬਣਾਈ ਹੋਈ ਆ। ਇਸ ਕਰਕੇ ਕੰਪੀਟੈਂਟ ਅਥਾਰਟੀ ਵੱਲੋਂ ਤੁਸੀਂ ਆਪਣਾ ਪੱਖ ਨਹੀਂ ਪੇਸ਼ ਕਰ ਸਕੇ, ਤੁਸੀਂ ਆਪਣੇ ਮਤਲਬ ਇਹ ਨਹੀਂ ਸਾਬਤ ਕਰ ਸਕੇ ਕਿ ਇਹ ਅਸੀਂ ਇਹ ਇਹ ਮਤਲਬ ਸੋਰਸ ਇਹਦਾ ਕੀ ਹੈ ਇਨਕਮ ਦਾ।
ਇਹਦੇ ਇਹਦੇ ਵਿੱਚ ਉਹਨਾਂ ਨੇ ਸੁਣਵਾਈ ਕਰਨ ਤੋਂ ਬਾਅਦ
ਸਰਪੰਚ ਸਾਹਿਬ ਨੂੰ ਪਤਾ ਹੀ ਸਰਪੰਚ ਸਾਹਿਬ ਜਗ੍ਹਾ ਤਾਂ ਸਾਡੀ ਅਸੀਂ ਕੁਛ ਨਹੀਂ।
ਸਾਰੀ ਉਮਰ ਸਾਰੀ ਉਮਰ ਹੀ ਕੰਮ ਹੀ ਕੀਤਾ ਜੀ ਅਸੀਂ।
ਇਹ ਇਹ
ਤਿੰਨ ਚਾਰ ਭਰਾ ਮੇਰੇ ਮਰ ਗਏ, ਮਾਂ ਪਿਓ ਮਰ ਗਿਆ, ਅਸੀਂ ਕੰਮ ਹੀ ਕੀਤੇ ਆ ਜੀ, ਅਸੀਂ ਹੋਰ ਕੋਈ ਕੰਮ ਨਹੀਂ ਕੀਤਾ।
ਹੂੰ
ਚਲੋ ਤੁਹਾਨੂੰ ਉੱਥੇ ਸਾਬਤ ਕਰਨਾ ਪੈਣਾ ਜੀ ਕੋਰਟ 'ਚ।
ਉੱਥੇ ਤੁਹਾਡੇ ਕੋਲ ਟਾਈਮ ਹੈਗਾ, ਟਾਈਮ ਹੈਗਾ ਤੁਹਾਡੇ ਕੋਲ ਅਪੀਲ ਕਰਨ ਦਾ ਟਾਈਮ ਹੈਗਾ।
ਕੋਈ ਨਾ, ਇਹਨੇ ਲੈਟਰ ਦੇ ਕੇ ਆਏ ਆ, ਲੈਟਰ ਦਿੱਤਾ
ਠੀਕ ਆ ਜੀ।
ਇਹਨੇ, ਲੈਟਰ ਦਿੱਤਾ ਆ।
ਉਹ ਤੁਸੀਂ ਆਪਣਾ ਅਪੀਲ ਕਰੋ ਉੱਥੇ, ਤੁਸੀਂ ਆਪਣਾ ਅਪੀਲ ਕਰਕੇ ਤੁਸੀਂ ਆਪਣਾ ਪੱਖ ਪੇਸ਼ ਕਰ ਸਕਦੇ ਹੋ।
ਪੱਖ ਪੇਸ਼ ਕਰ ਦੋ।
ਠੀਕ ਆ ਜੀ।
ਤੇ ਅੱਜ ਅਸੀਂ ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਨੇ, ਕੀ ਸ਼ੁਭ ਨਾਮ ਹੈ?
ਹਾਂਜੀ, ਸਾਡੇ ਸਰਪੰਚ ਸਾਹਿਬ ਜੀ।
ਹਰਮੇਸ਼ ਸਿੰਘ ਜੀ।
ਰਮੇਲ ਸਿੰਘ, ਉਹਨਾਂ ਦੇ ਸਾਹਮਣੇ ਅੱਜ ਇਹ ਜਿਹੜਾ ਨੋਟਿਸ ਤੁਹਾਨੂੰ ਤਮੀਲ ਕਰਾ ਰਹੇ ਹਾਂ।
ਅੱਛਾ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਲੱਖ ਕਾ ਫੋਨ ਹੋਏ।
ਹੋਰ ਕੋਈ ਤੁਸੀਂ ਇਹਦੇ ਬਾਰੇ ਪੁੱਛਣਾ ਹੋਵੇ?
ਹਾਂਜੀ ਸਰ, ਅਸੀਂ ਤਾਂ ਇਹ ਕਹਿੰਦੇ ਵੀ ਅਸੀਂ ਸਾਡੇ ਕੋਈ ਮੁੰਡੇ ਦਾ ਨਹੀਂ ਸੀ ਸਹੀ ਤਾਂ ਆਪ ਸਮਾਂ ਕੰਮ ਧੰਦਾ ਕਰਦਾ। ਦੇਖੋ ਸਾਰਿਆਂ ਨੂੰ ਭਾਜੀ ਉਹਨਾਂ ਨੂੰ ਪਤਾ ਹੀ ਆ ਵੀ ਚਾਰ ਭਰਾ ਸੀ, ਇਹ ਚਾਰੇ ਭੱਠਿਆਂ ਤੇ ਲੱਗ ਲੱਗ ਕੇ ਕੰਮ ਕਰ ਕਰਕੇ ਇਹਨਾਂ ਨੇ ਸਾਰਾ ਕੀਤਾ ਸੀ। ਕਿਹੜਾ ਕਿਤੇ ਵਿਹਲੇ ਰਹਿੰਦੇ। ਮਾਤਾ ਸਾਡੀ ਬੁੱਢੀ ਹੋ ਗਈ, ਪਚਵੰਜਾ ਸਾਲ ਘਰ ਘਰਾਂ 'ਚ ਕੰਮ ਕਰ ਕਰਕੇ। ਭਾਜੀ ਉਹਨਾਂ ਨੂੰ ਪਤਾ ਹੀ ਹੈ ਸਾਰਾ ਕੁਝ ਭਾਜੀ, ਇਦਾਂ ਦਾ ਕੋਈ ਹਿਸਾਬ ਕਿਤਾਬ।
ਲੇਕਿਨ ਉਹ ਤੁਹਾਨੂੰ ਮਤਲਬ ਜੇ ਸਰ ਉਹਨਾਂ ਦੱਸਿਆ ਨਾ ਸਾਹਿਬ ਹੁਣੀ ਵੀ ਉਹ ਕੋਰਟ ਦੇ ਵਿੱਚ ਤੁਹਾਨੂੰ ਪੇਸ਼ ਕਰਨਾ ਪੈਣਾ ਆ ਆਪਣਾ,
ਹਾਂਜੀ। ਠੀਕ ਆ ਜੀ।
ਤੁਸੀਂ ਆਪਣਾ ਪੱਖ ਪੇਸ਼ ਕਰ ਸਕਦੇ ਹੋ ਬੀਬੀ ਜੀ।
ਠੀਕ ਹੈ ਨਾ? ਪੱਖ ਤੁਸੀਂ ਪੇਸ਼ ਕਰਨਾ ਆ।
ਠੀਕ ਆ ਜੀ।
ਪਹਿਲਾਂ ਵੀ ਦਿੰਦੇ ਨੇ ਮੌਕਾ, ਇਹ ਜਦੋਂ ਕੇਸ ਨੂੰ ਡਿਸਾਈਡ ਕਰਦੇ ਨਾ, ਜਦੋਂ ਕੇਸ ਦਾ ਡਿਸਾਈਡ ਕਰਦੇ ਨੇ ਉਦੋਂ ਵੀ ਮੌਕਾ ਦਿੰਦੇ ਨੇ, ਤੁਹਾਨੂੰ ਬੁਲਾਉਂਦੇ ਨੇ, ਉਦੋਂ ਨਹੀਂ ਜਾਂਦੇ, ਬਾਅਦ ਚ ਅਪੀਲ ਕਰਨ ਦਾ ਟਾਈਮ ਹੁੰਦਾ।
ਹਾਂਜੀ ਹਾਂ।
ਅੱਛਾ ਜੀ।
ਹਾਂਜੀ ਹਾਂਜੀ, ਆਓ ਜੀ।
ਉਹ ਲਾ ਲੈਂਦੇ ਮੁੰਡੇ, ਆਪਾਂ ਬਾਅਦ 'ਚ ਫੋਟੋ ਕਰਾ ਲੈਂਦੇ ਬਾਅਦ 'ਚ। ਪਹਿਲਾਂ ਲਾ ਲੈਂਦੇ ਮੁੰਡੇ ਉਹ।
ਬਾਕੀ
ਇੱਥੇ ਭਾਜੀ ਦੇਖ ਲਾਂ।
ਕੋਈ ਚਾਰ ਲਾਈ ਦੇ ਹੁੰਦੇ ਹੈਂ, ਇਹ ਅਪੀਲ ਤੋਂ ਜ਼ਿਆਦੇ ਹੁੰਦੇ ਆ।
ਚਾਰ ਹੀ ਆ, ਚਾਰ ਹੀ ਆ ਜੀ। ਇਹ ਪੇਜ ਤਾਂ ਸਾਰੇ ਥੋੜ੍ਹਾ ਲੱਗਣੇ ਜਨਾਬ। ਆਹ ਆਰਡਰ ਦੀ ਕਾਪੀ ਜਿਹੜੀ ਮਗਰ ਆਰਡਰ ਨਾ ਆਹ ਜਿਹੜੀ ਪ੍ਰੋ- ਬਿਨਾਂ ਨਾਂ ਦੇ ਆ।
ਨਹੀਂ ਨਹੀਂ ਨਹੀਂ, ਆਹੋ ਹਾਂ, ਸੀਰੀਅਲ ਵਾਈਜ਼ ਲਾ ਦਿਓ ਇੱਦਾਂ, ਆਹ ਦੋ ਨੰਬਰ ਤੇ ਲਾ ਦਿਓ, ਉੱਧਰ ਬੜਾ ਸੱਜੇ ਪਾਸੇ, ਸੱਜੇ ਸੱਜੇ ਇੱਧਰ।
ਉਹਨੇ ਲਾਉਣ ਲੱਗਾ ਜੀ, ਫੋਨ ਲਾਉਣ ਲੱਗਾ।
ਹਾਂ,
ਇਹਨਾਂ ਦੇ ਮਕਾਨ ਤਾਂ ਸਾਡੇ ਕੋਲ ਨਹੀਂ ਬਣੇ ਸਾਰੇ।
ਲਾ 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 ਕਿੱਥੋਂ ਇਹ ਤਾਂ ਹੁਣ ਕਿੰਨੇ ਨੋਟ ਆਉਂਦੇ, ਮੈਂ ਗਿਣਤੀ ਵੀ ਨਹੀਂ ਕਰ ਹੁੰਦੀ। ਇੱਧਰ ਹੋਰ ਆਪਾਂ ਫੋਟੋ ਖਿੱਚੇ ਚੰਗੀ ਤਰ੍ਹਾਂ। ਆ ਵੀ ਆਵੇ ਤੇ ਇਹ ਵੀ ਆਵੇ।
ਲਾਈਟ ਮਾਰ ਦੇ ਕੋਈ।
ਮਾਰ ਦੇ ਲਾਈਟ, ਮਾਰ ਦੇ।
ਵੱਜਦੀ ਵੱਜਦੀ। ਉਹ ਭਾਵੇਂ ਬੰਦ ਕਰ ਦੋ, ਚੱਕਦੇ ਆ। ਦੋ ਨੰਬਰ ਦਾ ਨਾਲ ਉਹਦਾ ਨਾ।
ਇਹ ਤੀਜੇ ਤੇ ਲਾ ਦੇ ਇੱਥੇ ਇੱਥੇ ਇੱਥੇ।
ਤੀਜੇ ਦਾ ਤੀਜੇ ਦਾ। ਜੀ ਸਰ, ਜੀ ਸਰ।
ਇੱਕ ਆਰਡਰ ਜਿਹੜਾ,
ਤੀਜੀ ਪ੍ਰਾਪਰਟੀ ਕਿਹੜੀ ਹੈ? ਇੱਕ ਪਲਾਟ ਆ,
ਇੱਕ ਪਲਾਟ ਆ ਜੀ। ਬਾਕੀ ਪੰਜਾਬੀ, ਹਾਂਜੀ, ਆ ਤੁਹਾਨੂੰ ਕਲੈਰੀਫਾਈ ਕੀਤਾ ਸਾਰਾ ਕੁਛ।
ਇੱਕ ਕੋਠੀ ਆ। ਇਹ ਉਹ ਸ਼ੁਰੂ ਦੇ ਵਿੱਚ ਲਿਖਿਆ।
ਨਹੀਂ, ਆਹ ਹਾਂ ਤੇ ਥੱਲੇ ਬਣਾਉਂਦੇ ਨਾ ਉਹਨਾਂ ਕੋਲ ਲਿਖਿਆ ਨਾ ਮਕਾਨ ਉੱਥੇ ਮੇਰੀ ਨਾਂ ਤੇ ਨਾ ਤੇ
ਹੂੰ
ਆਹ ਕਿੱਥੋਂ ਲਾ ਲਿਆ।
ਉਹਦੇ ਵਿੱਚ ਪਾਊਡਰ ਦੇ ਵਿੱਚ ਤਿੰਨ, ਉਹ ਜਿਹੜਾ ਉੱਤੇ ਲਿਖਿਆ ਹੋਇਆ।
ਆਹ ਤਿੰਨਾਂ ਦੀ ਹੈ ਨਾ, ਤਿੰਨੇ ਆਪਾਂ ਲਿਖਿਆ।
ਹੂੰ ਪੰਜ ਲਿਖਿਆ ਹੋਇਆ।
ਇਹਨਾਂ ਨੇ ਜੋ ਲਿਖਣੇ ਤੋਂ ਇੱਕ ਦੋ ਤਿੰਨ ਕਰਦਾ ਲਿਖਿਆ ਇੱਕ ਕੁੜੀ ਗਾਲੀ ਗਾਲੀ ਕਰ ਗਈ।
ਅੱਛਾ, ਹੈਗੀ ਤਾਂ ਕੀ ਆ ਉਹ ਆ ਕਰਿਓ ਜਰਾ ਸਾਈਡ।
ਹੂੰ ਚਲਾ ਦੇਖੋ।
ਜੀ।
ਆਹ
ਧੰਨਵਾਦ। ਅ, ਜਿਹੜੇ ਨਸ਼ਾ ਸਪਲਾਈ ਕਰਦੇ ਆ, ਉਹਨਾਂ ਤੇ ਕਾਰਵਾਈ ਕਰਦੇ ਹੋਏ ਇੱਕ ਘਰ ਨੂੰ ਸੀਜ਼ ਕੀਤਾ ਆ, ਜਿਹਦੇ ਬਾਰੇ ਆਪਾਂ ਜਾਣਕਾਰੀ ਲੈਂਦੇ ਹਾਂ ਇਹਨਾਂ ਦੇ ਕੋਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਅੱਜ ਤੁਸੀਂ ਨੰਦਾ ਚੋਂ ਆਏ ਆ ਤੇ ਇੱਕ ਪ੍ਰਾਪਰਟੀ ਜਿਹੜੀ ਸੀਲ ਕੀਤੀ ਆ, ਇਹਦੇ ਬਾਰੇ ਜਾਣਕਾਰੀ ਦਿਓ ਸਾਨੂੰ।
ਹਾਂਜੀ, ਅੱਜ ਅਸੀਂ ਪਿੰਡ ਜਿਹੜਾ ਨੰਦਾ ਚੌਰ ਸਾਡਾ ਬੁੱਲੋਵਾਲ ਥਾਣੇ ਦੇ ਵਿੱਚ ਪੈਂਦਾ ਹੈਗਾ, ਉੱਥੇ ਉਹਨਾਂ ਦੇ ਮੁੱਖ ਅਫਸਰ ਇੰਸਪੈਕਟਰ ਸਤਪਾਲ ਨੂੰ ਨਾਲ ਲੈ ਕੇ ਪਿੰਡ ਦੀ ਪੰਚਾਇਤ ਜਿਹੜੀ ਮੌਜੂਦਾ ਹੈਗੀ ਆ, ਸਰਪੰਚ ਰੇਸ਼ਮ ਸਿੰਘ ਅਤੇ ਸਾਬਕਾ ਸਰਪੰਚ ਅਤੇ ਮੈਂਬਰ ਪੰਚਾਇਤ ਜਿਹੜੇ ਹੈਗੇ, ਉਹਨਾਂ ਨੂੰ ਨਾਲ ਲੈ ਕੇ ਆਪਾਂ ਵਿਕਰਮ ਜਿਹੜਾ ਵਿਕਰਮ ਵਿਕਰਮ ਸਿੰਘ ਏਲੀਅਸ ਪੱਟੀ ਸਨ of Kashmiri ਲਾਲ ਵਾਸੀ ਪਿੰਡ ਨੰਦਾ ਚੌਰ, ਉਹਨਾਂ ਦੇ ਜਿੱਥੇ ਉਹਨਾਂ ਦੇ ਰੈਜ਼ੀਡੈਂਸ 'ਤੇ ਇੱਥੇ ਪਹੁੰਚੇ ਹੈਗੇ ਆ ਅਤੇ ਉਹਨਾਂ ਦੀ ਇਹ ਪ੍ਰੋਪਰਟੀ ਅਤੇ ਹੋਰ ਦੂਜੀਆਂ ਪ੍ਰੋਪਰਟੀਆਂ ਜਿਹੜੀਆਂ ਉਹ ਕੰਪੀਟੈਂਟ ਅਥਾਰਟੀ ਜਿਹੜੀ ਦਿੱਲੀ ਵੱਲੋਂ ਸੀਜ਼ ਕੀਤੀਆਂ ਹੈਗੀਆਂ, ਫਰੀਜ਼ ਕੀਤੀਆਂ ਹੈਗੀਆਂ, ਅਤੇ ਉਹਦੇ ਸੰਬੰਧੀ ਅਸੀਂ ਨੋਟਿਸ ਜਿਹੜਾ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਪਹਿਲਾਂ ਅਸੀਂ ਦਸਤੀ ਵੀ ਦੇ ਦਿੱਤਾ ਹੈਗਾ ਅਤੇ ਇਹੀ ਨੋਟਿਸ ਜਿਹੜਾ ਅਸੀਂ ਇਹਨਾਂ ਦੇ ਘਰ ਦੇ ਬਾਹਰ ਚਿਪਕਾਉਣ ਲਈ ਅੱਜ ਪਿੰਡ ਨੰਦਾ ਚੌਰ ਆਏ ਹਾਂ।
ਕਿਹੜੀ ਕਿਹੜੀ ਪ੍ਰਾਪਰਟੀ ਜਿਹੜੀ ਇਹਨਾਂ ਦੀ ਸੀਜ਼ ਕੀਤੀ ਗਈ ਆ?
ਇਹਨਾਂ ਦੀਆਂ ਜਿਹੜੀ ਮੇਨ ਇੱਕ ਤਾਂ ਇਹ ਕੋਠੀ ਹੈਗੀ ਆ ਜਿਹੜੀ ਜਿੱਥੇ ਆਪਾਂ ਲਾ ਰਹੇ, ਇੱਕ ਪਲਾਟ ਹੈਗਾ, ਇੱਕ ਐਲ ਪੀ ਟਰੱਕ ਹੈਗਾ, ਇੱਕ ਐਕਟਿਵਾ ਹੈਗੀ ਆ। ਟੋਟਲ ਜਿਹੜੀ ਪ੍ਰੋਪਰਟੀ ਜਿਹੜੀ ਸੀਜ਼ ਫਰੀਜ਼ ਹੋਈ ਆ ਉਹ ਇੱਕ ਕਰੋੜ ਅਤੇ ਕਰੀਬ ਚਾਲੀ ਲੱਖ ਦੇ ਕਰੀਬ ਹੈਗੀ ਆ।
ਅੱਛਾ, ਇਹਨਾਂ ਨੇ ਇਨਕਮ ਸੋਰਸ ਕੋਈ ਪੇਸ਼ ਕੀਤਾ ਇਸ ਪ੍ਰਾਪਰਟੀ ਦਾ?
ਨਹੀਂ, ਇਹਨਾਂ ਨੇ ਇਹ ਕੋਈ ਇਨਕਮ ਸੋਰਸ ਨਹੀਂ ਪੇਸ਼ ਕਰ ਸਕੇ। ਜਿਹੜੀ ਕੰਪੀਟੈਂਟ ਅਥਾਰਟੀ ਸਾਡੀ ਜਿਹੜੀ ਜਿਹੜੀ ਗੈਰ ਜਿਹੜੇ ਇਨਕਮ ਦੇ ਸਾਧਨਾਂ ਤੋਂ ਮਤਲਬ ਬਣਾਈ ਹੋਈ ਹੁੰਦੀ ਆ ਕੰਪੀਟੈਂਟ ਅਥਾਰਟੀ, ਉਹ ਪਾ ਉਸ ਬੰਦੇ ਨੂੰ ਮੌਕਾ ਦਿੰਦੀ ਆ ਆਪਣਾ ਪੱਖ ਪੇਸ਼ ਕਰਨ ਲਈ। ਅਤੇ
ਤੇ ਇਹਨਾਂ ਨੇ ਪੱਖ ਪੇਸ਼ ਨਹੀਂ ਕਰ ਸਕੇ ਇਹ?
ਨਹੀਂ, ਉਹਦੇ ਬਾਰੇ ਤਾਂ ਇਹਦਾ ਦੀ ਪ੍ਰੋਪਰਟੀ ਟੋਟਲ ਜਿਹੜੀ ਸੀਗੀ ਉਹ ਜਿਹੜੀ ਡਰੱਗ ਤੋਂ ਮਤਲਬ ਬਣਾਈ ਹੋਈ ਆ। ਇਹ ਉਹਦੇ ਸੰਬੰਧ 'ਚ ਕੋਈ ਆਪਣਾ ਕੋਈ ਇਹਨਾਂ ਦਾ ਕਾਰੋਬਾਰ ਜਾਂ ਕੋਈ ਸੋਰਸ ਆਫ ਇਨਕਮ ਜਿਹੜਾ ਲੀਗਲ ਸੋਰਸ ਆਫ ਇਨਕਮ ਨਹੀਂ ਪੇਸ਼ ਕਰ ਸਕੇ।
ਅੱਛਾ, ਤੁਸੀਂ ਆਉਣ ਵਾਲੇ ਜਿਹੜੀ ਪੀੜ੍ਹੀ ਆ ਜਾਂ ਜਿਹੜੇ ਮੁੰਡੇ ਇਸ ਦਲਦਲ 'ਚ ਆਉਣਾ ਚਾਹੁੰਦੇ ਆ, ਦੇਖ ਕੇ ਕਿ ਕਮਾਈ ਜ਼ਿਆਦਾ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ ਕਿ ਜਿੱਦਾਂ ਇੱਦਾਂ ਹੋਇਆ ਕਿ ਉਹਨਾਂ ਨਾਲ ਵੀ ਹੋ ਸਕਦਾ ਹੈ?
ਸਾਡਾ ਜੀ ਕਲੀਅਰ ਕੱਟ ਮੈਸੇਜ ਹੈਗਾ ਸਾਰਿਆਂ ਨੂੰ, ਜਿੰਨੇ ਵੀ ਇੱਥੇ ਮਤਲਬ ਸੁਣਦੇ ਨੇ, ਪਿੰਡ ਦੇ ਨੇ ਸਾਰੇ, ਖਾਸ ਕਰਕੇ ਨੌਜਵਾਨ ਵਰਗ ਨੂੰ ਇਹ ਇਹੀ ਸੁਨੇਹਾ ਹੈਗਾ ਕਿ ਮਤਲਬ ਜਿਹੜੀ ਤੁਸੀਂ ਕੁਝ ਦਿਨਾਂ ਦੀ ਚਕਾਚੌਂਧ ਨੂੰ ਦੇਖ ਕੇ, ਗੱਡੀਆਂ ਵੱਡੀਆਂ ਨੂੰ ਦੇਖ ਕੇ, ਵੱਡੀਆਂ ਕੋਠੀਆਂ ਨੂੰ ਦੇਖ ਕੇ ਤੁਸੀਂ ਆਪਣੇ ਆਪ ਨੂੰ ਨਸ਼ਿਆਂ ਦੇ ਜਿਹੜਾ ਹੈਗਾ ਉਹਦੇ ਵਿੱਚ ਗਲਤਾਨ ਨਾ ਕਰੋ, ਨਸ਼ਿਆਂ ਦੇ ਕਾਰੋਬਾਰ ਦੇ ਵਿੱਚ ਨਾ ਗਲਤਾਨ ਕਰੋ, ਕਿਉਂਕਿ ਮਤਲਬ ਜਿਹੜਾ N D P S act ਦੀ ਧਾਰਾ ਜਿਹੜੀ ਅਠਾਹਠ ਐਫ ਹੈਗੀ ਆ, ਉਹਦੇ ਤਹਿਤ ਜਿੰਨੀਆਂ ਵੀ ਗੈਰ ਕਾਨੂੰਨੀ ਪ੍ਰੋਪਰਟੀਆਂ ਬਣਾਈਆਂ ਹੁੰਦੀਆਂ, ਉਹਨੂੰ ਮਤਲਬ ਕੰਪੀਟੈਂਟ ਪੁਲਿਸ ਵੱਲੋਂ ਪ੍ਰੋਪਰ ਤਰੀਕੇ ਦੇ ਨਾਲ ਕੰਪੀਟੈਂਟ ਅਥਾਰਟੀ ਵੱਲੋਂ ਸੀਜ਼ ਸੀਜ਼ ਕਰਵਾ ਦਿੱਤਾ ਜਾਂਦਾ, ਫਰੀਜ਼ ਕਰਵਾ ਦਿੱਤਾ ਜਾਂਦਾ।
ਮਤਲਬ ਕਿ ਇਹ- ਇਹਨਾਂ ਨੂੰ, ਨੌਜਵਾਨਾਂ ਨੂੰ ਜਿਹੜਾ ਇਹੀ ਸੁਨੇਹਾ ਕਿ ਤੁਸੀਂ ਇਸ ਕੰਮ ਤੋਂ ਬਚੋ, ਨਹੀਂ ਤਾਂ ਪੈਸਾ ਜਿੰਨਾ ਵੀ ਕਮਾਇਆ ਉਹ ਸੀਜ਼ ਹੀ ਹੋਊਗਾ।
ਬਿਲਕੁਲ ਜੀ, ਇਹ ਸੀਜ਼ ਹੋਊਗਾ। ਹੁਣ ਜਿਹੜੇ ਇਹ ਹੈਗੇ ਆ ਇਹਨਾਂ ਦੇ ਵਿਕਰਮ ਭੱਟੀ, ਉਹਦੇ ਮਦਰ ਦੇ ਨਾਂ 'ਤੇ ਜਿਹੜੀ ਪਰਿਵਾਰਕ ਮੈਂਬਰਾਂ ਦੇ ਨਾਂ 'ਤੇ ਪ੍ਰੋਪਰਟੀ ਹੈਗੀ ਆ, ਨਾ ਤਾਂ ਉਹਨੂੰ ਇਹ ਕਿਸੇ ਨੂੰ ਵੇਚ ਸਕਦੇ ਆ, ਨਾ ਕਿਸੇ ਨੂੰ ਟਰਾਂਸਫਰ ਕਰ ਸਕਦੇ ਆ, ਅਤੇ ਨਾ ਹੀ ਮਤਲਬ ਇਹ ਇੱਥੇ ਕੋਈ ਲੋਨ ਕਿਸੇ ਤਰ੍ਹਾਂ ਦਾ ਵੀ ਪ੍ਰਾਈਵੇਟ ਜਾਂ ਨੋਮੀਨੇਟਡ ਬੈਂਕ ਤੋਂ ਲੈ ਸਕਦੇ ਆ।
ਅੱਛਾ, ਇਹਦੇ ਵਿੱਚ ਇੱਕ ਤਾਂ ਜਿੱਦਾਂ ਜਿਹੜਾ ਅ, ਅ, ਮੁਜਰਮ ਆ, ਉਹਦੇ ਨਾਂ ਤੇ ਪ੍ਰਾਪਰਟੀ ਆ, ਉਹਦੇ ਜਿਹੜੇ ਪਰਿਵਾਰਕ ਮੈਂਬਰਾਂ ਦੇ ਨਾਂ ਤੇ ਪ੍ਰਾਪਰਟੀ ਉਹ ਵੀ ਸੀਜ਼ ਹੋ ਜਾਂਦੀ ਹੈ?
ਹਾਂਜੀ ਹਾਂਜੀ, ਪਰਿਵਾਰਕ ਮੈਂਬਰਾਂ ਦੇ ਨਾਂ 'ਤੇ ਵੀ ਜਿਹੜੀ ਪ੍ਰੋਪਰਟੀ ਜੇਕਰ ਉਹਨਾਂ ਕੋਲ ਸੋਰਸ ਆਫ ਇਨਕਮ ਨਹੀਂ ਸ਼ੋਅ ਕੀਤਾ ਜਾਂਦਾ ਤਾਂ ਉਹ ਵੀ ਉਹ ਵੀ ਮਤਲਬ ਫਰੀਜ਼ ਕੀਤੀ ਜਾਂਦੀ ਆ। ਇਸ ਕੇਸ ਦੇ ਵਿੱਚ ਵੀ ਸਪੈਸ਼ਲ ਜਿਹੜੀ ਹੈਗੀ ਆ ਮਤਲਬ ਵਿਕਰਮ ਭੱਟੀ ਦੇ ਨਾਮ 'ਤੇ ਪ੍ਰੋਪਰਟੀ ਆ, ਇਹਦੇ ਮੰਮੀ ਦੇ ਨਾਂ 'ਤੇ ਆ ਪ੍ਰੋਪਰਟੀ, ਉਹ ਸਾਰੀ ਪ੍ਰੋਪਰਟੀ ਸੀਜ਼ ਹੋਈ ਆ।
ਠੀਕ ਹੈ ਜੀ। ਮਤਲਬ ਕਿ ਕਿਸੇ ਪਰਿਵਾਰਕ ਮੈਂਬਰ ਦੇ ਨਾਂ ਤੇ ਵੀ ਉਹਨਾਂ ਨੇ ਪ੍ਰਾਪਰਟੀ ਬਣਾਈ ਹੋਵੇ, ਉਹ ਵੀ ਵਿੱਚ ਅਟੈਚ ਹੋ ਜਾਂਦੀ ਹੈ?
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਚੱਲ ਚੱਲ ਜ਼ਿਆਦਾ ਤੇ ਜਿਹੜੀ ਵੀ ਹੋਵੇ, ਚਾਹੇ ਉਹ ਮਤਲਬ ਘਰ, ਮਕਾਨ, ਕੋਠੀ, ਪਲਾਟ, ਦੁਕਾਨ ਦੇ ਰੂਪ ਵਿੱਚ ਹੋਵੇ ਜਾਂ ਕੋਈ ਮੋਟਰ ਗੱਡੀਆਂ ਜਾਂ ਕੋਈ ਜਿਵੇਂ ਇਹਨਾਂ ਦੇ ਵਿੱਚ ਟਰੱਕ ਹੈਗਾ, ਇਹਦੀ ਇੱਕ ਬੱਸ ਹੈਗੀ ਆ, ਇਹ ਸਾਰਾ ਐਕਟਿਵਾ ਹੈਗਾ, ਉਹ ਸਾਰਾ ਚੀਜ਼ਾਂ ਅਸੀਂ ਉਹਦੇ ਫਰੀਜ਼ ਦੇ ਆਰਡਰ ਇਹਨਾਂ ਨੂੰ ਮੈਂ ਇਹਨਾਂ ਨੂੰ ਦਸਤੀ ਵੀ ਦੇ ਦਿੱਤੇ ਹੋਏ ਆ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ, ਅਤੇ ਇਹਨਾਂ ਦੇ ਬਾਹਰ ਘਰ ਦੇ ਬਾਹਰ ਚਿਪਕਾ ਦਿੱਤੇ ਹੋਏ ਆ, ਅਤੇ ਤੁਹਾਡੇ ਜ਼ਰੀਏ ਅਸੀਂ ਇਹ ਸਾਰਾ ਮੈਸੇਜ ਸਾਰਿਆਂ ਨੂੰ ਮੈਸੇਜ ਵੀ ਦੇ ਰਹੇ ਹਾਂ ਜੀ ਬਸ।
ਠੀਕ ਹੈ, ਠੀਕ ਹੈ ਸਰ, ਆਪਣਾ ਨਾਮ ਦੱਸ ਦਿਓ ਤੇ ਅਹੁਦਾ ਦੱਸ ਦਿਓ।
ਨਰਿੰਦਰ ਸਿੰਘ ਡੀਐਸਪੀ ਦਿਹਾਤੀ hoshiarpur ਲੱਗਿਆ ਹੋਇਆ ਜੀ, ਅਤੇ ਮੇਰੇ ਨਾਲ ਹੈਗੇ ਨੇ ਇੰਸਪੈਕਟਰ ਸਤਪਾਲ, ਮੁੱਖ ਅਫਸਰ ਥਾਣਾ ਬੁੱਲੋਵਾਲ।
ਠੀਕ ਹੈ ਜੀ, ਧੰਨਵਾਦ ਜੀ, thank you.